ਹਾਂਜੀ ਦੋਸਤੋ, ਮੈਂ ਠੀਕ ਕਹਿ ਰਿਹਾ, ਤੁਹਾਡੀ ਪੈਸਿਆਂ ਦੀ ਲੁੱਟ ਕੀਤੀ ਜਾਂਦੀ ਆ ਤੇ ਤੁਹਾਨੂੰ ਪਤਾ ਵੀ ਨਹੀਂ ਲੱਗਦਾ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਤੁਹਾਡੀਆਂ ਹੁੰਦੀਆਂ ਦੋ ਲੁੱਟਾਂ ਬਾਰੇ ਦੱਸੂਗਾ। ਉਹਨਾਂ 'ਚ ਹੋ ਸਕਦਾ ਤੁਹਾਨੂੰ ਇੱਕ ਬਾਰੇ ਤਾਂ ਪਹਿਲਾਂ ਤੋਂ ਪਤਾ ਹੋਵੇ, ਪਰ ਦੂਜੀ ਦਾ ਨਹੀਂ ਪਤਾ ਹੋਣਾ। ਮੈਂ ਤੁਹਾਡੇ ਨਾਲ ਸ਼ਰਤ ਵੀ ਲਾ ਸਕਦਾ ਇਸ ਗੱਲੋਂ। ਜਦੋਂ ਤੁਸੀਂ ਬਾਜ਼ਾਰ ਸ਼ਾਪਿੰਗ ਕਰਨ ਜਾਂਦੇ ਹੋ ਨਾ, ਜਦੋਂ ਤੁਸੀਂ ਕੋਈ ਕਹਿ ਦਿੰਦੇ ਹੋ ਵੀ ਮੈਂ ਚੱਲ ਕੋਈ ਗੱਲ ਨਹੀਂ, ਆਹ ਫਲਾਨੀ ਫਾਈਨੈਂਸ ਕੰਪਨੀ ਦਾ ਮੈਂ ਕਾਰਡ ਬਣਾ ਕੇ ਤੇ ਚੀਜ਼ ਖਰੀਦ ਲੈਣਾ ਹੈ, ਪੈਸੇ ਹੌਲੀ ਹੌਲੀ ਕਿਸ਼ਤਾਂ 'ਤੇ ਦਈ ਚੱਲਾਂਗੇ, ਹੈ, ਉਦੋਂ ਤੁਹਾਡੀ ਲੁੱਟ ਹੁੰਦੀ ਆ, ਤੁਹਾਨੂੰ ਪਤਾ ਨਹੀਂ ਲੱਗਦਾ। ਉਹ ਕਿਹੜੀ ਲੁੱਟ ਆ, ਉਹ ਮੈਂ ਤੁਹਾਨੂੰ ਦੱਸਦਾ। ਜਦੋਂ ਤੁਸੀਂ ਕਾਰਡ ਬਣਾਉਣੇ ਹੋ ਨਾ, ਤੁਸੀਂ ਕਹਿੰਦੇ ਫੋਨ ਲੈਣਾ, ਮੋਬਾਈਲ ਲੈਣਾ, ਕੋਈ ਵਾਸ਼ਿੰਗ ਮਸ਼ੀਨ ਲੈਣੀ ਆ, ਕੋਈ ਅਲਮਾਰੀ, ਕੋਈ ਬੈਟੀ, ਕੋਈ ਫਰਨੀਚਰ ਦਾ ਸਮਾਨ ਜਾਂ ਕੋਈ ਵੀ ਚੀਜ਼ ਇਹੋ ਜਿਹੀ ਹੈ ਨਾ, ਗਰੋਸਰੀ, ਅਤੇ ਉਹਦੇ ਵਿੱਚ ਤੁਸੀਂ ਉਹ ਫਾਈਨੈਂਸ ਕੰਪਨੀ ਦਾ ਜਦੋਂ ਕਾਰਡ ਬਣਾਉਂਦੇ ਹੋ, ਤੁਹਾਡੀ ਲੁੱਟ ਕੀਤੀ ਜਾਂਦੀ ਹੈ ਉਦੋਂ। ਉਹ ਕੀ ਹੁੰਦਾ ਗਾ, ਉਹ ਨਾ ਜਿਹੜਾ ਬੰਦਾ ਤੁਹਾਡਾ ਕਾਰਡ ਬਣਾਉਣ ਆਉਂਦਾ, ਉਹ ਤੁਹਾਨੂੰ ਕਹਿੰਦਾ ਵੀ ਮੈਂ ਤੁਹਾਡਾ ਨਾ ਫਾਈਲ ਬਣਾਉਣਾ ਗਾ, ਅਤੇ ਉਹਦਾ ਤੁਹਾਡੇ ਤੋਂ 600 ਤੋਂ 800 ਰੁਪਇਆ ਚਾਰਜ ਕਰਦਾ। ਪਰ ਦੋਸਤੋ, ਜੇਕਰ ਤੁਹਾਡਾ ਕਾਰਡ ਪਹਿਲਾਂ ਹੀ ਉਸ ਕੰਪਨੀ ਦਾ ਬਣਿਆ ਵਾ ਤਾਂ ਤੁਹਾਨੂੰ ਫਾਈਲ ਸ਼ੁਰੂ ਤੋਂ ਨਵੇਂ ਸਿਰੋਂ ਬਣਾਉਣ ਦੀ ਲੋੜ ਨਹੀਂ। ਉਹ ਤੁਹਾਡੀ ਪਹਿਲੀ ਲੁੱਟ ਆ। ਜਿਹੜਾ 600 ਤੋਂ 800 ਰੁਪਇਆ ਮੁੰਡਾ ਲੈਂਦਾ ਤੁਹਾਡੇ ਤੋਂ, ਕੰਪਨੀ ਦਾ ਏਜੰਟ ਆਉਂਦਾ ਜਿਹੜਾ ਕਹਿੰਦਾ ਵੀ ਮੈਂ ਤੁਹਾਡੀ ਫਾਈਲ ਭਰੂੰਗਾ, ਫਾਈਲ ਚਾਰਜਸ ਹੁੰਦੇ ਆ ਸਾਡੇ ਇਹ ਕੋਈ 600 ਲੈ ਲੈਂਦਾ, ਕੋਈ 800 ਲੈ ਲੈਂਦਾ। ਇਹ ਤੁਹਾਡੀ ਪਹਿਲੀ ਲੁੱਟ ਆ। ਉਹਨੂੰ ਕਹੋ ਵੀ ਭਾਈ ਮੇਰਾ ਤਾਂ ਪਹਿਲਾਂ ਕਾਰਡ ਬਣਿਆ ਵਾ, ਮੈਂ ਤਾਂ ਉਸੇ 'ਤੇ ਚੀਜ਼ ਲੈਣੀ ਆ, ਦੇਣੀ ਹੈ ਦੇ, ਨਹੀਂ ਤਾਂ ਤੂੰ ਆਪਦਾ ਦੇਖ ਹੈ। ਪਰ ਤੁਸੀਂ ਕੀ ਕਰਦੇ ਹੋ? ਤੁਸੀਂ ਕਹਿ ਦਿੰਦੇ ਹੋ ਚਲੋ ਕੋਈ ਨਹੀਂ ਯਾਰ, ਆਪਾਂ ਨੂੰ ਚੀਜ਼ ਮਿਲਦੀ ਹੈ ਵੀ ਚਲੋ ਹੈ ਨਾ। ਹੋ ਸਕਦਾ ਤੁਹਾਨੂੰ ਇਸ ਲੁੱਟ ਦਾ ਪਹਿਲਾਂ ਪਤਾ ਹੋਵੇ, ਤੁਸੀਂ ਫੇਰ ਵੀ ਚਲੋ ਕਹਿ ਦਿੰਦੇ ਹੋ ਚਲੋ ਕੋਈ ਗੱਲ ਨਹੀਂ ਯਾਰ, ਹੈ ਨਾ, ਵੀ ਪੈਸੇ ਚੱਲ ਕਿਸ਼ਤਾਂ 'ਚ ਦੇਣੇ ਆ, ਅਤੇ ਤੁਸੀਂ ਕਹਿ ਦਿੰਦੇ ਹੋ ਚੱਲ ਕੋਈ ਨਹੀਂ। ਪਰ ਜਿਹੜੀ ਦੂਜੀ ਲੁੱਟ ਆ, ਉਹ ਅੱਜ ਤੱਕ ਕਿਸੇ ਨੂੰ ਪਤਾ ਹੀ ਨਹੀਂ ਸੀਗੀ। ਉਹ ਅਸੀਂ ਤੁਹਾਨੂੰ ਦੱਸਾਂਗੇ। ਅਤੇ ਇਹੋ ਜਿਹੀਆਂ ਲੁੱਟਾਂ ਦੇ ਬਾਰੇ ਹੋਰ ਵੀ ਜਾਣਕਾਰੀਆਂ ਜੇ ਤੁਸੀਂ ਲੈਣਾ ਚਾਹੁੰਦੇ ਹੋ, ਇਹੋ ਜਿਹੀਆਂ ਕੰਮ ਦੀਆਂ ਗੱਲਾਂ ਦੀ ਜਾਣਕਾਰੀ, ਸਾਡੇ ਪੇਜ ਨੂੰ ਫੋਲੋ ਕਰ ਲਓ, ਚੈਨਲ ਨੂੰ ਸਬਸਕਰਾਈਬ ਕਰ ਲਓ। ਹਾਂਜੀ ਦੋਸਤੋ, ਜਿਹੜੀ ਅਗਲੀ ਲੁੱਟ ਆ, ਉਹ ਪਤਾ ਕੀ ਹੁੰਦੀ ਆ? ਮੰਨ ਲਓ ਜਦੋਂ ਤੁਸੀਂ ਦੁਕਾਨਦਾਰ ਨਾਲ ਇੱਕ ਰੇਟ ਕਰ ਲੈਂਦੇ ਹੋ ਵੀ ਭਾਈ ਆਹ ਫੋਨ ਮੈਂ 10,000 ਦਾ ਲੈਣਾ ਤੇਰੇ ਤੋਂ, ਠੀਕ ਆ। ਤੁਸੀਂ ਬੜੇ ਖੁਸ਼ ਹੁੰਦੇ ਹੋ, ਤੁਸੀਂ ਕਹਿੰਦੇ ਵੀ ਮੈਂ 10,000 ਦਾ ਮੈਨੂੰ ਸਸਤਾ ਫੋਨ ਮਿਲ ਰਿਹਾ, ਅਤੇ ਉਹ ਕੋਈ 10,000 ਦਾ, 15,000 ਦਾ, 20,000 ਦਾ, ਕੋਈ ਵੀ ਮੰਨ ਲਓ ਤੁਸੀਂ ਕੋਈ ਇੱਕ ਰੇਟ ਕਰ ਲਿਆ ਦੁਕਾਨਦਾਰ ਨਾਲ। ਪਰ ਉਹ ਜਦੋਂ ਫਾਈਨੈਂਸ ਕੰਪਨੀ ਵਾਲਾ ਉਹ ਮੁੰਡਾ ਜਿਹੜਾ ਹੈ ਨਾ, ਪਹਿਲਾਂ ਤਾਂ ਉਹਨੇ ਤੁਹਾਡੀ ਉਹ ਲੁੱਟ ਕੀਤੀ ਹੁੰਦੀ ਆ, ਬਾਅਦ 'ਚ ਉਹ ਕੀ ਕਰਦਾ ਗਾ, ਉਹ ਜਦੋਂ ਦੁਕਾਨਦਾਰ ਕਹਿੰਦਾ ਵੀ ਆਹ ਚੀਜ਼ ਬਈ ਇਹ ਲੈ ਰਹੇ ਆ। ਉਹ ਕਹਿੰਦਾ ਕਿਹੜੀ, ਕਿੰਨਾ ਰੇਟ ਹੈ ਇਹਦਾ? ਉਹ ਪਤਾ ਕੀ ਕਰਦਾ ਉਹ ਦੁਕਾਨਦਾਰ ਨੂੰ ਉਸ, ਮੰਨ ਲਓ ਇੱਕ ਮਿੰਟ ਮੈਂ ਤੁਹਾਨੂੰ ਉਦਾਹਰਨ ਦੇ ਕੇ ਸਮਝਾਉਣਾ। ਮੰਨ ਲਓ ਤੁਸੀਂ 10,000 ਦੀ ਚੀਜ਼ ਖਰੀਦੀ ਆ, ਠੀਕ ਹੈ, ਰੇਟ ਕਰ ਲਿਆ ਇੱਕ ਵਾਰੀ। ਉਹ ਜਦੋਂ ਮੋਬਾਈਲ ਦੇ ਵਿੱਚ ਐਂਟਰੀ ਪਾਊਗਾ ਨਾ ਤੁਹਾਡੀ, ਉਹ ਫਾਈਨੈਂਸ ਕੰਪਨੀ ਵਾਲਾ ਮੁੰਡਾ, ਉਹ ਪਾਊਗਾ 10,500 ਦੀ ਚੀਜ਼। ਮਤਲਬ ਕਿ ਤੁਹਾਡਾ ਜਿਹੜਾ ਪ੍ਰੋਡਕਟ ਦੀ ਵੈਲਿਊ ਪਾਊਗਾ, ਉਹ ਪਾਊਗਾ 10,500 ਜਾਂ 11,000 ਪਾਊਗਾ। ਉਹ ਜਿਹੜਾ ਉੱਪਰਲਾ 11, ਜਿਹੜਾ ਮੰਨ ਲਓ ਵੀ 10,000 ਦੀ ਚੀਜ਼ ਸੀ, ਜਿਹੜਾ ਉੱਪਰਲਾ 1500 ਆ, ਉਹ ਦੁਕਾਨਦਾਰ ਨੂੰ ਬਣਦਾ, ਠੀਕ ਹੈ। ਵੀ ਉਹ ਕਿਉਂ ਬਣਦਾ, ਉਹ ਵੀ ਮੈਂ ਤੁਹਾਨੂੰ ਅੱਗੇ ਜਾ ਕੇ ਦੱਸਦਾ ਵੀ ਉਹ ਐਂ ਕਾਹਤੋਂ ਕਰਦੇ ਆ। ਤੇ ਇਹ ਹੁੰਦੀ ਤੁਹਾਡੀ ਦੂਜੀ ਲੁੱਟ। ਤੁਸੀਂ ਕਹਿ ਦਿੰਦੇ ਵੀ ਮੈਂ ਤਾਂ ਚੀਜ਼ ਬਈ ਖਰੀਦ ਲਈ 10,000 ਦੀ, ਤੇ ਉਹ ਉਦੋਂ ਮੋਬਾਈਲ ਦੇ ਵਿੱਚ ਜਿਹੜੀ ਪ੍ਰੋਡਕਟ ਦੀ ਵੈਲਿਊ ਆ, ਅਗਲੇ ਨੇ 11,000 ਦੀ ਪਾਤੀ ਹੁੰਦੀ ਆ, ਹੈਂ, ਤੇ ਉਹ ਮਤਲਬ 1000 ਰੁਪਈਆ ਤੁਹਾਡਾ ਵੱਧ ਚਲਾ ਗਿਆ ਅਗਲੇ ਬੰਨੀ, ਤੁਹਾਨੂੰ ਪਤਾ ਨਹੀਂ ਲੱਗਦਾ ਇਸ ਗੱਲ ਦਾ। ਪਰ ਤੁਸੀਂ ਪਤਾ ਤੁਹਾਡਾ ਅਗਲਾ ਸਵਾਲ ਕੀ ਹੁੰਦਾ? ਤੁਹਾਡਾ ਅਗਲਾ ਸਵਾਲ ਹੁੰਦਾ ਵੀ ਸਾਡੀ ਮਹੀਨੇ ਦੀ ਕਿਸ਼ਤ ਦੱਸ ਦੇ ਬਾਈ। ਹੋਰ ਤੁਸੀਂ ਉਹਨੂੰ ਕੋਈ ਸਵਾਲ ਨਹੀਂ ਕਰਦੇ, ਤੁਸੀਂ ਉਹਨੂੰ ਕਹਿੰਦੇ ਵੀ ਮੈਨੂੰ ਇਕੱਲੀ ਮਹੀਨੇ ਦੀ ਕਿਸ਼ਤ ਦੱਸ ਦੇ। ਇਸੇ ਗੱਲ ਦਾ ਫਾਇਦਾ ਉਠਾਉਂਦੇ ਆ। ਤੁਸੀਂ ਉਹਨੂੰ ਕਿਹਾ ਕਰੋ ਵੀ ਬਾਈ, ਜਿਹੜਾ ਤੂੰ ਮੋਬਾਈਲ ਦੇ ਵਿੱਚ ਆ ਐਂਟਰੀ ਪਾਈ ਆ, ਹੁਣ ਸਾਨੂੰ ਇਹ ਦਿਖਾ ਵੀ ਮੋਬਾਈਲ ਦੀ ਜਿਹੜਾ ਤੂੰ ਰੇਟ ਪਾਇਆ, ਵੈਲਿਊ ਪਾਈ ਆ ਇਹਦੀ, ਇਹ ਕਿੰਨੇ ਦੀ ਪਾਈ ਆ? ਜਾਂ ਜਿਹੜੀ ਅਸੀਂ ਆਹ ਵਾਸ਼ਿੰਗ ਮਸ਼ੀਨ ਖਰੀਦੀ ਆ ਜਾਂ ਕੋਈ ਵੀ ਅਸੀਂ ਪ੍ਰੋਡਕਟ ਖਰੀਦਿਆ, ਇਹ ਜਿਹੜੀ ਇਹਦੀ ਵੈਲਿਊ ਪਾਈ ਹੈ ਜਿਹੜੀ ਤੂੰ ਮੋਬਾਈਲ 'ਚ ਆਹ, ਤੇ ਸਾਨੂੰ ਦੱਸ ਵੀ ਇਹ ਕਿੰਨੀ ਵੈਲਿਊ ਪਾਈ ਆ। ਇਹ ਤੁਸੀਂ ਸਵਾਲ ਕਰਿਆ ਕਰੋ ਉਹਨੂੰ, ਉਸ ਕੰਪਨੀ ਦੇ ਏਜੰਟ ਨੂੰ, ਜਿਹੜੀ ਫਾਈਨਾਂਸ ਕੰਪਨੀ ਦੇ ਰਾਹੀਂ ਤੁਸੀਂ ਉਹ ਚੀਜ਼ ਖਰੀਦਦੇ ਹੋ, ਕਿਉਂਕਿ ਦੁਕਾਨਦਾਰ ਨੂੰ ਤਾਂ ਨਾਲ ਦੀ ਨਾਲ ਪੇਮੈਂਟ ਹੋ ਜਾਣੀ ਆ, ਪਰ ਤੁਹਾਡੇ ਖੂਨ ਪਸੀਨੇ ਦੀ ਕਮਾਈ ਦੀ ਲੁੱਟ ਹੋ ਰਹੀ ਹੁੰਦੀ ਆ ਦੋਸਤੋ। ਤੁਹਾਨੂੰ ਹੁਣ ਮੈਂ ਐਂ ਦੱਸਦਾ ਵੀ ਇਹ ਕਾਹਤੋਂ ਕਰਦੇ ਆ ਇਹ। ਹੁਣ ਮੇਰੀ ਗੱਲ ਸੁਣੋ, ਉਸ ਫਾਈਨੈਂਸ ਕੰਪਨੀ ਦੇ ਹੋਰ ਵੀ ਕਈ ਏਜੰਟ ਹੁੰਦੇ ਆ ਸ਼ਹਿਰ ਦੇ ਵਿੱਚ, 6-7 ਜਾਣੇ ਹੁੰਦੇ ਆ ਉਹ, ਪਰ ਦੁਕਾਨਦਾਰ ਹਮੇਸ਼ਾ ਇੱਕ ਬੰਦੇ ਨੂੰ ਹੀ ਸੱਦਦਾ, ਕਿਉਂਕਿ ਉਹਨਾਂ ਦੀ ਆਪਸ ਵਿੱਚ ਸੀਟੀ ਰਲੀ ਵੀ ਹੁੰਦੀ ਆ। ਹੁਣ ਮੰਨ ਲਓ ਦੁਕਾਨਦਾਰ ਜਦੋਂ ਬੰਦੇ ਨੂੰ ਉਸ ਨੂੰ ਹੀ ਸੱਦਦਾ ਹੈ, ਦੁਕਾਨਦਾਰ ਉਹਦੀ ਇਹ ਲੁਕੋ ਰੱਖਦਾ ਵੀ ਇਹ ਬਈ ਨਵੀਂ ਫਾਈਲ ਲਾਊਗਾ, ਹੈ ਨਾ, ਵੀ ਉਹ ਦੁਕਾਨਦਾਰ ਜੇ ਉੱਥੇ ਦੱਸ ਦੇ ਵੀ ਭਾਈ ਪੁਰਾਣੀ ਫਾਈਲ ਨਾਲ ਵੀ ਸਰਦਾ, ਤੇ ਉਹ ਜਿਹੜਾ ਏਜੰਟ ਹੁੰਦਾ ਮੁੰਡਾ ਕੰਪਨੀ ਦਾ, ਉਹਦਾ 800 ਰੁਪਈਆ ਮਰਦਾ ਹੁੰਦਾ। ਦੁਕਾਨਦਾਰ ਤਾਂ ਉਹਦੀ ਇਹ ਲੁੱਕ ਰੱਖਦਾ, ਠੀਕ ਹੈ, ਤੁਹਾਡੇ ਕੋਲੇ। ਤੇ ਉਹ ਜਿਹੜਾ ਏਜੰਟ ਹੁੰਦਾ ਮੁੰਡਾ ਕੰਪਨੀ ਦਾ, ਉਹ ਦੁਕਾਨਦਾਰ ਦੀ ਇਹ ਰੱਖਦਾ ਵੀ ਜਿਹੜਾ ਉਹ 10,000 ਦੀ ਚੀਜ਼ ਦਾ 11,000 ਲਿਖਿਆ ਹੁੰਦਾ ਉਹਨਾਂ ਨੇ।
ਉਹ ਇਹ ਲੁੱਕ ਰੱਖਦਾ। ਉਹ ਇੱਕ ਦੂਜੇ ਨੂੰ, ਉਹ ਵੀ 1000 ਰੁਪਇਆ ਕਮਾ ਲੈਂਦਾ, ਉਹ ਵੀ ਕਮਾ ਲੈਂਦਾ, ਲੁੱਟੇ ਤੁਸੀਂ ਜਾਂਦੇ ਹੋ। 10,000 ਦੀ ਚੀਜ਼ ਤੁਹਾਨੂੰ 11,800 ਚ ਪੈ ਜਾਂਦੀ ਆ, ਠੀਕ ਆ। ਉਹ ਤੁਹਾਨੂੰ ਕਹਿ ਦਿੰਦੇ ਆ ਕੋਈ ਵਿਆਜ ਨਹੀਂ, ਕੋਈ ਕੁਛ ਨਹੀਂ, ਤੁਸੀਂ ਸਿਰਫ ਐਂ ਦੇਖ ਲੈਂਦੇ ਵੀ ਕਿਸ਼ਤ ਕਿੰਨੇ ਦੀ ਬਣ ਗਈ ਹੈਂ। ਅਗਲਾ ਕਹਿ ਦਿੰਦਾ ਵੀ 2 ਮਹੀਨਿਆਂ ਦੀ ਬਈ ਕਿਸ਼ਤਾਂ ਇਕੱਠੀਆਂ ਭਰ ਦਿਓ, ਤੁਸੀਂ ਕਹਿ ਦਿੰਦੇ ਹੋ ਕੋਈ ਗੱਲ ਨਹੀਂ, ਮੈਂ ਭਰ ਦਿੰਦਾ ਹੈਂ। ਮਤਲਬ ਇਹ ਚੀਜ਼ਾਂ ਤੁਹਾਡੀਆਂ ਲੁੱਟਾਂ ਹੋ ਰਹੀਆਂ, ਤੁਹਾਨੂੰ ਜਾਗਣਾ ਪੈਣਾ ਗਾ। ਨਹੀਂ ਕਈ ਲੋਕ ਸਿਰਫ ਚਲਾਕੀ ਕਰ ਜਾਂਦੇ ਆ, ਤੁਹਾਨੂੰ ਮੂਰਖ ਬਣਾ ਜਾਂਦੇ ਆ, ਪਰ ਤੁਸੀਂ ਸਮਝਦਾਰੀ ਤੋਂ ਕੰਮ ਲੈਣਾ ਦੋਸਤੋ। ਇਸ ਤਰ੍ਹਾਂ ਦੀਆਂ ਹੋਰ ਵੀ ਟ੍ਰਿਕਾਂ ਸਿੱਖਣ ਲਈ ਜਾਂ ਤੁਸੀਂ ਆਪਦੀ ਲੁੱਟ ਤੋਂ ਬਚਣ ਲਈ ਸਾਡਾ ਪੇਜ ਫੋਲੋ ਕਰ ਲਓ। ਅਸੀਂ ਸਮੇਂ-ਸਮੇਂ ਤੇ ਤੁਹਾਨੂੰ ਹੋਰ ਵੀ ਇਹੋ ਜਿਹੀਆਂ ਰੋਚਕ ਜਾਣਕਾਰੀਆਂ ਦਿੰਦੇ ਰਵਾਂਗੇ। ਧੰਨਵਾਦ ਜੀ। ਸਾਡੀ ਜਾਣਕਾਰੀ ਤੁਹਾਨੂੰ ਕਿਵੇਂ ਲੱਗੀ, ਸਾਨੂੰ ਕਮੈਂਟਾਂ 'ਚ ਜ਼ਰੂਰ ਦੱਸਣਾ ਜੀ।